ਬੜੇ ਸਾਡੇ ਦਿਲ 'ਚ ਵੀ ਭੁਲੇਖੇ ਕਈਆਂ ਦੇ ਪਾਏ ਹੋਏ ਆ ਕਿ ਕੋਈ ਲਿਖਦੇ ਉਹਨਾਂ ਨੂੰ ਰਥ ਦੇ ਉੱਤੇ ਲਿਆਂਦਾ ਗਿਆ ਸੀ, ਕਿਸੇ ਨੇ ਕਿੱਦਾਂ ਲਿਖਿਆ ਇਤਿਹਾਸਕਾਰਾਂ ਨੇ, ਬਟ ਇਤਿਹਾਸ 'ਚ ਇੱਥੋਂ ਤੱਕ ਵੀ ਜ਼ਿਕਰ ਮਿਲਦਾ ਹੈ ਕਿ ਉਹਨਾਂ ਨੂੰ ਬੋਰੀਆਂ ਦੇ ਵਿੱਚ ਬੰਦ ਕਰਕੇ ਸਾਹਿਬਜ਼ਾਦਿਆਂ ਨੂੰ ਖੱਚਰ ਦੇ ਦੋਵੇਂ ਪਾਸੇ ਲਮਕਾ ਕੇ ਨਾ, ਤੇ ਮਾਤਾ ਜਿਹੜੀ ਗੁਜ਼ਰੀ ਸੀ ਉਹਦੇ ਹੱਥ ਬੰਨ੍ਹ ਕੇ ਉਹਨੂੰ ਖੱਚਰ ਦੇ ਪਿੱਛੇ ਬੰਨ੍ਹ ਕੇ ਤੋਰਿਆ ਗਿਆ ਸੀ ਤਾਂ ਕਿ ਉਹਨਾਂ ਨੂੰ ਤੇਜ਼ ਤੁਰਨਾ ਪਵੇ ਸਪੀਡ ਦੇ ਵਿੱਚ। ਉਹਨਾਂ ਨੂੰ ਇੱਕ ਪਿੱਪਲ ਦਾ ਦਰਖਤ ਦੇ ਨਾਲ ਬੰਨ੍ਹ ਕੇ, ਤੇ ਹੋ ਸਕਦਾ ਪਿੱਪਲ ਦਾ ਦਰਖਤ ਉਹੀ ਹੋਵੇ ਜਿਹੜਾ ਠੰਡੇ ਬੁਰਜ ਦੇ ਬਿਲਕੁਲ ਨਾਲ ਸੀਗਾ, ਇੱਕ ਪਿੱਪਲ ਦੇ ਦਰਖਤ ਨਾਲ ਬੰਨ੍ਹ ਕੇ ਉਹਨਾਂ ਨੂੰ ਜਿਹੜੀਆਂ ਗਲੇਲ ਹੁੰਦੀ ਆ, ਆਪਾਂ ਗਲੇਲ ਦੇ ਨਾਲ ਇੱਕ ਗੁਲੇਲੇ ਜਾਂ ਉਹ ਵੱਟੇ ਉਹਨਾਂ ਨੂੰ ਮਾਰੇ ਜਾਂਦੇ ਆ। ਇਹ ਸਜ਼ਾ ਵੀ ਜਿਹੜੀ ਸਾਹਿਬਜ਼ਾਦਿਆਂ ਨੂੰ ਦਿੱਤੀ ਜਾਂਦੀ ਆ। ਤੇ ਜਿਹੜਾ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਸੀਗਾ, ਜਿਹੜੇ ਉਹਨਾਂ ਦੀ ਪ੍ਰਾਣ ਤਿਆਗਣ ਦਾ ਜਿਹੜਾ ਟਾਈਮ ਉਹਦੇ ਵਿੱਚ ਦਰਜ ਆ ਉਹ ਹੈਗਾ ਢਾਈ ਮਿੰਟ ਦੇ ਕਰੀਬ। ਬਟ ਸਾਹਿਬਜ਼ਾਦਾ ਜਿਹੜਾ ਫਤਿਹ ਸਿੰਘ ਸੀ ਉਹ ਪੂਰੇ ਬਾਰਾਂ ਮਿੰਟ ਜਿਹੜੇ ਪੈਰ ਆ ਉਹ ਮਾਰਦੇ ਰਹਿੰਦੇ ਆ, ਯਾਨੀ ਕਿ ਜਿਹੜੀ ਉਹਨਾਂ ਦੇ ਸਰੀਰ ਦੇ ਵਿੱਚੋਂ ਜਾਨ ਨਿਕਲਦੀ ਆ ਉਹਨੂੰ ਬਾਰਾਂ ਮਿੰਟ ਲੱਗਦੇ ਆ, ਤੇ ਜਿਹੜਾ ਉਹਨਾਂ ਦਾ ਪੂਰਾ ਜਿਸਮ ਸੀ ਉਹ ਖੂਨ ਨਾਲ ਭਰ ਜਾਂਦਾ ਜਦੋਂ ਉਹ ਤੜਫਦੇ ਆ। ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਫਿਰ ਤੋਂ ਸਾਰਿਆਂ ਦਾ ਨਿੱਘਾ ਸਵਾਗਤ। ਤੇ ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਇਸ ਵੀਡੀਓ ਦੇ ਵਿੱਚ, ਇਹ ਪੁਰਾਣੀ ਹੀ ਲੜੀ ਨੂੰ ਆਪਾਂ ਅੱਗੇ ਤੋਰਾਂਗੇ, ਕਿਉਂਕਿ ਪਿਛਲੇ ਐਪੀਸੋਡ ਦੇ ਵਿੱਚ ਆਪਾਂ ਸਾਂਝ ਪਾਈ ਸੀ ਮਾਤਾ ਗੁਜ਼ਰੀ ਜੀ ਦੇ ਨਾਲ। ਮਾਤਾ ਗੁਜ਼ਰੀ ਜੀ ਦੇ ਨਾਲ ਆਪਣਾ ਜਿਹੜੀ ਪਿਛਲੀ ਵੀਡੀਓ ਸੀ ਉਹ ਸੀ ਜਦੋਂ ਪਰਿਵਾਰ ਵਿਛੜਦਾ, ਪਰਿਵਾਰ ਵਿਛੋੜਾ ਸਾਹਿਬ ਸਰਸਾ ਨਦੀ ਦੇ ਕੰਢੇ ਤੇ, ਉਸ ਤੋਂ ਬਾਅਦ ਉਹ ਸਰਸਾ ਨਦੀ ਪਾਰ ਨਹੀਂ ਕਰ ਪਾਉਂਦੇ ਕਿਉਂਕਿ ਸਰਸਾ ਨਦੀ ਤਿੰਨ ਕਿਲੋਮੀਟਰ ਚੌੜੀ ਸੀ, ਕੋਈ ਛੋਟੀ ਮੋਟੀ ਨਦੀ ਨਹੀਂ ਸੀ। ਆਪਾਂ ਸਾਰਾ ਕੁਝ ਉਸ ਵੀਡੀਓ 'ਚ ਦੱਸਿਆ ਹੋਇਆ ਸੀ, ਤੇ ਜੇ ਤੁਸੀਂ ਉਹ ਵੀਡੀਓ ਨਹੀਂ ਵੇਖੀ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹ ਵੀਡੀਓ ਦਾ ਲਿੰਕ ਹੈਗਾ, ਉੱਥੇ ਜਾ ਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਹੁਣ ਆਪਾਂ ਗੱਲਬਾਤ ਕਰਦੇ ਹਾਂ ਅੱਗੇ। ਅੱਗੇ ਆਪਾਂ ਗੱਲਬਾਤ ਅੱਜ ਸਰਹੰਦ ਤੋਂ ਸ਼ੁਰੂ ਕਰਾਂਗੇ, ਕਿਉਂਕਿ ਜਿਹੜੀ ਆਪਣੀ ਪਿਛਲੀ ਵੀਡੀਓ ਸੀ ਸਰਹੰਦ ਤੇ ਖਤਮ ਹੋਈ ਸੀ ਕਿ ਜਦੋਂ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਆਂਦਾ ਜਾਂਦਾ। ਸਰਹੰਦ ਦੇ ਅੰਦਰ ਸਾਹਿਬਜ਼ਾਦੇ ਤੇ ਮਾਤਾ ਗੁਜ਼ਰੀ ਜੀ ਦੋ ਰਾਤਾਂ ਗੁਜ਼ਾਰਦੇ ਆ, ਗਿਆਰਾਂ ਪੋਹ ਤੇ ਬਾਰਾਂ ਪੋਹ, ਤੇ ਤੇਰਾਂ ਪੋਹ ਨੂੰ ਜਿਹੜੀ ਉਹਨਾਂ ਦੀ ਸ਼ਹੀਦੀ ਹੁੰਦੀ ਆ। ਤੇ ਜਦੋਂ ਗਿਆਰਾਂ ਪੋਹ ਨੂੰ ਉਹਨਾਂ ਨੂੰ ਸਵੇਰੇ ਲੈ ਕੇ ਆਇਆ ਜਾਂਦਾ ਮੋਰਿੰਡੇ ਤੋਂ, ਕਿਉਂਕਿ ਮੋਰਿੰਡੇ 'ਚ ਜਦੋਂ ਕੈਦ ਸੀ ਤੇ ਰਾਤੋਂ ਰਾਤ ਹੀ ਜਿਹੜਾ ਦੋ ਸੀਗੇ ਜਾਨੀ ਖਾਂ ਤੇ ਮਾਨੀ ਖਾਂ, ਉਹਨਾਂ ਦੇ ਵਿੱਚੋਂ ਇੱਕ ਜਾਣਾ ਸਰਹੰਦ ਸੁਨੇਹਾ ਦੇ ਗਿਆ ਸੀ ਕਿ ਸਾਹਿਬਜ਼ਾਦੇ ਸਾਡੇ ਕੋਲ ਹੈ। ਸੋ ਸਵੇਰੇ ਹੀ ਸੂਬਾ ਸਰਹੰਦ ਜਿਹੜਾ ਆਪਣੀ ਫੌਜ ਨੂੰ ਭੇਜਦਾ ਹੈ ਤੇ ਉਹਨਾਂ ਨੂੰ ਜਿਹੜਾ ਸਰਹੰਦ ਲਿਆਂਦਾ ਜਾਂਦਾ। ਬੜੇ ਸਾਡੇ ਦਿਲ 'ਚ ਵੀ ਭੁਲੇਖੇ ਕਈਆਂ ਦੇ ਪਾਏ ਹੋਏ ਆ ਕਿ ਕੋਈ ਲਿਖਦੇ ਉਹਨਾਂ ਨੂੰ ਰਥ ਦੇ ਉੱਤੇ ਲਿਆਂਦਾ ਗਿਆ ਸੀ, ਕਿਸੇ ਨੇ ਕਿੱਦਾਂ ਲਿਖਿਆ ਇਤਿਹਾਸਕਾਰਾਂ ਨੇ, ਬਟ ਇਤਿਹਾਸ 'ਚ ਇੱਥੋਂ ਤੱਕ ਵੀ ਜ਼ਿਕਰ ਮਿਲਦਾ ਹੈ ਕਿ ਉਹਨਾਂ ਨੂੰ ਬੋਰੀਆਂ ਦੇ ਵਿੱਚ ਬੰਦ ਕਰਕੇ ਸਾਹਿਬਜ਼ਾਦਿਆਂ ਨੂੰ ਖੱਚਰ ਦੇ ਦੋਵੇਂ ਪਾਸੇ ਲਮਕਾ ਕੇ ਨਾ ਤੇ ਮਾਤਾ ਜਿਹੜੀ ਗੁਜ਼ਰੀ ਸੀ ਉਹਦੇ ਹੱਥ ਬੰਨ੍ਹ ਕੇ ਉਹਨੂੰ ਖੱਚਰ ਦੇ ਪਿੱਛੇ ਬੰਨ੍ਹ ਕੇ ਤੋਰਿਆ ਗਿਆ ਸੀ ਤਾਂ ਕਿ ਉਹਨਾਂ ਨੂੰ ਤੇਜ਼ ਤੁਰਨਾ ਪਵੇ ਸਪੀਡ ਦੇ ਵਿੱਚ। ਜਦੋਂ ਸਰਹੰਦ ਪਹੁੰਚਦੇ ਆ ਤੇ ਸਰਹੰਦ ਉਹਨਾਂ ਨੂੰ ਠੰਡੇ ਬੁਰਜ 'ਚ ਭੇਜ ਦਿੱਤਾ ਜਾਂਦਾ। ਠੰਡਾ ਬੁਰਜ ਹੈ ਕੀ ਸੀ? ਐਕਚੁਅਲੀ ਠੰਡਾ ਬੁਰਜ ਇੱਕ ਹੰਸਲਾ ਨਦੀ ਦੇ ਕਿਨਾਰੇ ਤੇ ਬਣੀ ਇਮਾਰਤ ਸੀ ਤੇ ਬੁਰਜ ਅਸੀਂ ਪੰਜਾਬੀ 'ਚ ਉਹਨੂੰ ਕਹਿੰਦੇ ਆ ਜਿਹੜਾ ਤਿੰਨ ਚਾਰ ਮੰਜ਼ਿਲਾਂ ਉੱਚੀ ਚੀਜ਼ ਹੋਵੇ। ਉਹ ਹੈ ਕੀ ਸੀ? ਉਹ ਐਕਚੁਅਲੀ ਦੇ ਵਿੱਚ ਵਜ਼ੀਰ ਖਾਂ ਸੀ ਜਿਹੜਾ, ਉਹਦੀ ਰਿਹਾਇਸ਼ਗਾਹ ਸੀਗੀ, ਕਿਉਂਕਿ ਉਹ ਹੰਸਲਾ ਨਦੀ ਦੇ ਕਿਨਾਰੇ ਤੇ ਬਣਿਆ ਸੀਗਾ ਤੇ ਹੰਸਲਾ ਨਦੀ ਦੇ ਨਾਲ ਜਦੋਂ ਹਵਾਵਾਂ ਟਕਰਾ ਕਰ ਉੱਥੇ ਆਉਂਦੀਆਂ ਸੀ ਤੇ ਉੱਥੇ ਇੱਕ ਠੰਡਕ ਮਹਿਸੂਸ ਹੁੰਦੀ ਸੀ। ਉਹ ਐਕਚੁਅਲੀ ਬਣਾਇਆ ਸੀ ਉਹਨੇ ਜੂਨ ਜੁਲਾਈ 'ਚ ਆਪਦੀ ਰਿਹਾਇਸ਼ ਲਈ, ਕਿਉਂਕਿ ਉਹ ਇੱਕ ਠੰਡੀ ਜਗ੍ਹਾ ਸੀ ਗਰਮੀਆਂ ਤੋਂ ਬਚਣ ਲਈ। ਇਸ ਕਰਕੇ ਉਹਨੂੰ ਠੰਡਾ ਬੁਰਜ ਕਿਹਾ ਜਾਂਦਾ ਸੀ, ਕਿਉਂਕਿ ਉੱਥੇ ਠੰਡੀਆਂ ਹਵਾਵਾਂ ਆਉਂਦੀਆਂ ਸੀ ਹੰਸਲਾ ਨਦੀ ਦੇ ਵਿੱਚੋਂ ਉੱਠ ਕੇ। ਬੇਸ਼ੱਕ ਅੱਜ ਹੰਸਲਾ ਨਦੀ ਨਹੀਂ ਹੈਗੀ, ਪਰ ਠੰਡੇ ਬੁਰਜ ਦੇ ਨਾਲ ਕਿਸੇ ਟਾਈਮ ਇੱਕ ਨਦੀ ਵਗਿਆ ਕਰਦੀ ਸੀ। ਅੱਜ ਵੀ ਉਹ ਹੈ, ਬਟ ਉਹ ਇੱਕ ਚੋਅ ਦੇ ਰੂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਮਗਰਲੇ ਪਾਸੇ ਉਹ ਹਲੇ ਵੀ ਹੈਗੀ ਆ। ਸੋ ਇਸ ਕਰਕੇ ਉਹਨੂੰ ਠੰਡਾ ਬੁਰਜ ਕਿਹਾ ਜਾਂਦਾ ਸੀ। ਸਾਹਿਬਜ਼ਾਦਿਆਂ ਨੂੰ ਜਦੋਂ ਲਿਆਂਦਾ ਜਾਂਦਾ ਮੋਰਿੰਡੇ ਤੋਂ ਗਿਆਰਾਂ ਪੋਹ ਨੂੰ, ਉਹਨਾਂ ਨੂੰ ਠੰਡੇ ਬੁਰਜ 'ਚ ਭੇਜ ਦਿੱਤਾ ਜਾਂਦਾ। ਤੇ ਥੋੜ੍ਹੇ ਚਿਰ ਬਾਅਦ ਹੀ ਜਿਹੜਾ ਵਜ਼ੀਰ ਖਾਂ ਹੁੰਦਾ ਨਾ, ਉਹ ਕਚਹਿਰੀ ਲਾ ਲੈਂਦਾ ਆਪਦੀ। ਤੇ ਅਸਲ ਦੇ ਵਿੱਚ ਉਹ ਇੱਕ ਗੁੱਸੇ ਨਾਲ ਭਰਿਆ ਹੁੰਦਾ। ਭਰਿਆ ਕਿਉਂ ਹੁੰਦਾ? ਕਿਉਂਕਿ ਚਮਕੌਰ ਤੋਂ ਖਾਲੀ ਹੱਥ ਵਾਪਸ ਪਰਤਿਆ ਹੁੰਦਾ ਤੇ ਔਰੰਗਜ਼ੇਬ ਤੋਂ ਝਿੜਕਾਂ ਖਾਧੀਆਂ ਹੁੰਦੀਆਂ, ਕਿਉਂਕਿ ਔਰੰਗਜ਼ੇਬ ਨੂੰ ਉਹਨਾਂ ਨੇ ਪ੍ਰੋਮਿਸ ਕੀਤਾ ਹੁੰਦਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਤੇ ਜਾਂ ਮੁਰਦਾ ਤੁਹਾਡੇ ਹਵਾਲੇ ਕਰਾਂਗੇ, ਤੇ ਦੋਵੇਂ ਕੰਮ ਨਹੀਂ ਕਰ ਪਾਉਂਦੇ। ਇਸ ਕਰਕੇ ਉਹ ਵਾਪਸ ਜਿਹੜਾ ਆਇਆ ਹੁੰਦਾ ਇੱਕ ਗੁੱਸੇ 'ਚ ਭਰਿਆ ਹੋਇਆ, ਤੇ ਉਹ ਆ ਕੇ ਕਚਹਿਰੀ ਲਾ ਲੈਂਦਾ ਤੇ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਹੋਣ ਲਈ ਕਿਹਾ ਜਾਂਦਾ। ਅਤੇ ਵਜ਼ੀਰ ਖਾਂ ਕੀ ਕਰਦਾ, ਆਪਦੇ ਸਿਪਾਹੀ ਭੇਜ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਬੁਲਾ ਲੈਂਦਾ। ਤੇ ਬੁਲਾਉਣ ਤੋਂ ਬਾਅਦ ਕੀ ਕੀਤਾ ਜਾਂਦਾ, ਜਿਹੜਾ ਮੇਨ ਦਰਵਾਜ਼ਾ ਹੁੰਦਾ ਇੱਕ ਬੜਾ ਵੱਡਾ ਜਿਹੜਾ ਦਰਵਾਜ਼ਾ ਕਚਹਿਰੀ ਨੂੰ ਜਾਣ ਵਾਲਾ, ਉਹਦੇ ਤਖਤ ਵੱਲ ਜਾਣ ਵਾਲਾ, ਉਹ ਬੰਦ ਰੱਖਿਆ ਜਾਂਦਾ ਤੇ ਇੱਕ ਛੋਟੀ ਬਾਰੀ ਹੈ ਜਿਹੜੀ ਉਹ ਖੋਲ੍ਹੀ ਜਾਂਦੀ ਆ। ਇਹਦਾ ਕਾਰਨ ਕੀ ਸੀਗਾ ਕਿ ਛੋਟੀ ਬਾਰੀ ਆ, ਉਹ ਸਿਰ ਝੁਕਾ ਕੇ ਲੰਘਣਗੇ ਤੇ ਅਸੀਂ ਕਹਿ ਦਿਆਂਗੇ ਕਿ ਇਹਨਾਂ ਨੇ ਈਨ ਮਾਨ ਲਈ ਸਿਰ ਝੁਕਾ ਲਏ ਆ। ਪਰ ਸਾਹਿਬਜ਼ਾਦਾ ਕੀ ਕਰਦੇ ਆ, ਉਹ ਪਹਿਲਾਂ ਜੁੱਤੀ ਦਿਖਾਉਂਦੇ ਆ, ਪਹਿਲਾਂ ਪੈਰ ਅੰਦਰ ਕਰਦੇ ਆ, ਉਸ ਤੋਂ ਬਾਅਦ ਖੁਦ ਅੰਦਰ ਜਾਂਦੇ ਆ। ਸੋ ਪਹਿਲੀ ਪੇਸ਼ੀ ਤੇ ਕਾਫੀ ਜਿਹੜੇ ਸਵਾਲ ਜਵਾਬ ਹੁੰਦੇ ਆ, ਉਹਨਾਂ ਨੂੰ ਬੜੇ ਲਾਲਚ ਦਿੱਤੇ ਜਾਂਦੇ ਆ ਕਿ ਹੂਰਾਂ ਦੇ ਡੋਲੇ ਤੁਹਾਨੂੰ ਦਿੱਤੇ ਜਾਣਗੇ ਜਾਂ ਤੁਹਾਨੂੰ ਪੈਸੇ ਦੇਵਾਂਗੇ ਬਹੁਤ ਸਾਰੇ। ਉਹਨਾਂ ਨੂੰ ਇੱਥੋਂ ਤੱਕ ਵੀ ਕਿਹਾ ਜਾਂਦਾ ਕਿ ਚਮਕੌਰ ਸਾਹਿਬ ਦੀ ਜੰਗ 'ਚ ਤੁਹਾਡਾ ਪਿਤਾ ਤੇ ਭਰਾ ਜਿਹੜੇ ਮਾਰੇ ਜਾ ਚੁੱਕੇ ਆ, ਹੁਣ ਤੁਹਾਡਾ ਕੋਈ ਨਹੀਂ ਰਿਹਾ ਗਾ, ਇਸ ਕਰਕੇ ਤੁਸੀਂ ਦੀਨ ਜਿਹੜਾ ਕਬੂਲ ਕਰ ਲਓ ਕਿਉਂਕਿ ਤੁਹਾਡਾ ਪਰਿਵਾਰ ਖਤਮ ਹੋ ਚੁੱਕਿਆ। ਪਰ ਫਿਰ ਵੀ ਸਾਹਿਬਜ਼ਾਦੇ ਜਿਹੜੇ ਸਿਦਕੋਂ ਡੋਲਦੇ ਨਹੀਂ ਆ। ਤੇ ਉਸ ਤੋਂ ਬਾਅਦ ਕੀ ਕੀਤਾ ਜਾਂਦਾ, ਫਿਰ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਜਿਹੜਾ ਠੰਡੇ ਬੁਰਜ ਦੇ ਉੱਤੇ। ਤੇ ਜਿਹੜੀ ਉਹ ਗਿਆਰਾਂ ਪੋਹ ਦੀ ਰਾਤ ਆ, ਉਹ ਠੰਡੇ ਬੁਰਜ ਦੇ ਵਿੱਚ ਜਦੋਂ ਗੁਜ਼ਾਰਦੇ ਆ ਅਤੇ ਇੱਕ ਮੋਤੀ ਲਾਲ ਮੋਤੀ ਰਾਮ ਮਹਿਰਾ ਜੀ ਜਿਹੜੇ ਸੀਗੇ, ਉਹ ਉਹਨਾਂ ਨੂੰ ਦੁੱਧ ਛਕਾਉਂਦੇ ਆ। ਤੇ ਮੋਤੀ ਰਾਮ ਮਹਿਰਾ ਬਾਰੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦਿਆਂ ਉਹ ਕੌਣ ਸਨ। ਅਸਲ ਦੇ ਵਿੱਚ ਜਦੋਂ ਪੰਜ ਪਿਆਰੇ ਸਾਜੇ ਗਏ ਆ ਤੇ ਪੰਜਾਂ ਪਿਆਰਿਆਂ ਦੇ ਵਿੱਚ ਇੱਕ ਪਿਆਰੇ ਦਾ ਨਾਂ ਸੀ ਭਾਈ ਹਿੰਮਤ ਸਿੰਘ, ਤੇ ਭਾਈ ਹਿੰਮਤ ਸਿੰਘ ਦੇ ਭਤੀਜੇ ਸੀਗੇ ਜਿਹੜੇ ਮੋਤੀ ਰਾਮ ਮਹਿਰਾ ਜੀ ਸੀ। ਅਤੇ ਉਹ ਕੰਮ ਕੀ ਕਰਦੇ ਸੀ? ਉਹ ਕੰਮ ਕਰਦੇ ਸੀ ਜਿਹੜੇ ਜੇਲ੍ਹ ਦੇ ਵਿੱਚ ਹਿੰਦੂ ਕੈਦੀ ਹੁੰਦੇ ਆ, ਉਹ ਹਿੰਦੂ ਕੈਦੀਆਂ ਨੂੰ ਖਾਣਾ ਬਣਾ ਕੇ ਖਵਾਉਣ ਦੀ ਜ਼ਿੰਮੇਵਾਰੀ ਨਿਭਾਉਂਦੇ ਸੀ, ਕਿਉਂਕਿ ਉਦੋਂ ਜਿਹੜਾ ਸਿਸਟਮ ਸੀਗਾ, ਜਿਹੜੇ ਮੁਸਲਿਮ ਕੈਦੀ ਸੀ ਉਹ ਮੁਸਲਮਾਨਾਂ ਦੇ ਹੱਥ ਦਾ ਖਾਣਾ ਖਾਂਦੇ ਸੀ, ਹਿੰਦੂ ਜਿਹੜੇ ਕੈਦੀ ਸੀ ਉਹ ਹਿੰਦੂਆਂ ਦੇ ਹੱਥ ਦਾ ਖਾਣਾ ਖਾਂਦੇ ਸੀ। ਇਸ ਕਰਕੇ ਉਹ ਜੇਲ੍ਹ ਦੇ ਵਿੱਚ ਖਾਣਾ ਬਣਾਉਣ ਦੀ ਡਿਊਟੀ ਬਕਾਇਦਾ ਨਿਭਾਉਂਦੇ ਸੀ। ਤੇ ਜਦੋਂ ਸਾਹਿਬਜ਼ਾਦਿਆਂ ਨੂੰ ਖਾਣਾ ਦੇਣ ਤੇ ਮਨਾਹੀ ਹੁੰਦੀ ਆ, ਕਿਉਂਕਿ ਜਿਹੜਾ ਉਹਨਾਂ ਨੇ ਰੋਟੀ ਖਾਧੀ ਹੋਈ ਆ ਨਾ, ਨੌ ਪੋਹ ਦੀ ਜਿਹੜੀ ਰਾਤ ਉਹਨਾਂ ਨੇ ਗੰਗੂ ਦੇ ਘਰੇ ਕੱਟੀ ਸੀ, ਉਸ ਰਾਤ ਰੋਟੀ ਖਾਧੀ ਸੀ। ਦਸ ਪੋਹ ਦਾ ਦਿਨ ਚੜ੍ਹਦਾ ਤੇ ਉੱਥੇ ਮੋਰਿੰਡੇ ਰਾਤ ਕੱਟਦੇ ਆ, ਮੋਰਿੰਡੇ ਰੋਟੀ ਨਹੀਂ ਦਿੱਤੀ ਜਾਂਦੀ, ਫਰਸ਼ ਤੇ ਸੌਣਾ ਪੈਂਦਾ। ਗਿਆਰਾਂ ਪੋਹ ਰਾਤ ਹੋ ਗਈ ਆ, ਠੰਡੇ ਬੁਰਜ 'ਚ ਬੈਠੇ ਆ, ਖਾਣਾ ਨਹੀਂ ਖਾਧਾ ਹੋਇਆ, ਰੋਟੀ ਉਹੀ ਲਾਸਟ ਵਾਰ ਖਾਧੀ ਆ, ਪ੍ਰਸ਼ਾਦਾ ਛਕਿਆ ਜਿਹੜਾ ਨੌ ਪੋਹ ਨੂੰ ਗੰਗੂ ਦੇ ਘਰੇ। ਤੇ ਉਸ ਤੋਂ ਬਾਅਦ ਕੀ ਕਰਦਾ ਜਿਹੜਾ ਮੋਤੀ ਰਾਮ ਮਹਿਰਾ ਹੁੰਦਾ, ਉਹ ਆਪਣੇ ਘਰ ਦਾ ਸਮਾਨ ਵੇਚ ਕੇ ਤੇ ਜਿਹੜੇ ਉੱਥੇ ਸਿਪਾਹੀ ਡਿਊਟੀ ਦੇ ਰਹੇ ਆ ਠੰਡੇ ਬੁਰਜ ਨੂੰ ਦੇ ਉੱਥੇ ਪਹਿਰੇਦਾਰ, ਉਹਨਾਂ ਨੂੰ ਰਿਸ਼ਵਤ ਦੇ ਕੇ, ਤੇ ਠੰਡੇ ਬੁਰਜ ਦੇ ਨਾਲ ਕਹਿੰਦੇ ਇੱਕ ਦਰਖਤ ਹੋਇਆ ਕਰਦਾ ਸੀ ਪਿੱਪਲ ਦਾ, ਉਸ ਦਰਖਤ ਦੇ ਉੱਪਰ ਦੀ ਚੜ੍ਹ ਕੇ ਉਹ ਉਹਨਾਂ ਵਾਸਤੇ, ਮਾਤਾ ਗੁਜ਼ਰੀ ਜੀ ਵਾਸਤੇ ਤੇ ਸਾਹਿਬਜ਼ਾਦਿਆਂ ਵਾਸਤੇ ਦੁੱਧ ਦੀ ਜਿਹੜੀ ਸੇਵਾ ਉਹ ਲੈ ਕੇ ਜਾਂਦੇ ਆ, ਦੁੱਧ ਉਹਨਾਂ ਨੂੰ ਛਕਾਇਆ ਜਾਂਦਾ ਅੱਧੀ ਰਾਤ ਦੇ ਕਰੀਬ। ਅਗਲੇ ਦਿਨ ਦਿਨ ਚੜ੍ਹਦਾ ਬਾਰਾਂ ਪੋਹ, ਬਾਰਾਂ ਪੋਹ ਨੂੰ ਦੂਜੀ ਪੇਸ਼ੀ ਹੁੰਦੀ ਆ ਜਿਹੜੀ ਉਹਨਾਂ ਦੀ ਸੂਬੇ ਦੇ ਸਾਹਮਣੇ ਹੁੰਦੀ ਆ। ਤੇ ਦੂਜੀ ਪੇਸ਼ੀ 'ਚ ਫੇਰ ਉਹੀ ਸਵਾਲ ਪੁੱਛੇ ਜਾਂਦੇ ਆ, ਦੀਨ ਕਬੂਲ ਕਰਨ ਲਈ ਕਿਹਾ ਜਾਂਦਾ ਹੈ, ਤੇ ਜਦੋਂ ਨਹੀਂ ਕਰਦੇ ਉਹ ਦੀਨ ਕਬੂਲ ਤੇ ਉਹਨਾਂ ਖਿਲਾਫ ਕੋਈ ਵੀ ਜਿਹੜਾ ਮੁਕੱਦਮਾ ਉਹ ਸਾਬਿਤ ਨਹੀਂ ਹੁੰਦਾ ਗਾ, ਕੋਈ ਉਹਨਾਂ ਦਾ ਜੁਰਮ ਸਾਬਿਤ ਹੀ ਨਹੀਂ ਹੁੰਦਾ। ਤੇ ਫਿਰ ਜਿਹੜਾ ਮਲੇਰਕੋਟਲੇ ਤੋਂ ਨਵਾਬ ਸ਼ੇਰ ਮੁਹੰਮਦ ਖਾਂ ਉਹਨੂੰ ਬੁਲਾਇਆ ਜਾਂਦਾ, ਉਹਨੂੰ ਬੁਲਾ ਕੇ ਕਿਹਾ ਜਾਂਦਾ ਕਿ ਤੁਸੀਂ ਐਫ ਆਈ ਆਰ ਦਰਜ ਕਰਵਾਓ। ਅੱਜ ਦੇ ਹਿਸਾਬ ਨਾਲ ਐਫ ਆਈ ਆਰ ਹੀ ਕਹਿ ਸਕਦੇ ਹਾਂ ਆਪਾਂ, ਕਿ ਤੁਸੀਂ ਇਹਨਾਂ ਦੇ ਉੱਤੇ ਇਲਜ਼ਾਮ ਲਗਾਓ ਕਿ ਇਹਨਾਂ ਦਾ ਜਿਹੜਾ ਪਿਤਾ ਸੀ ਉਹਨਾਂ ਨੇ ਤੁਹਾਡਾ ਭਰਾ ਮਾਰਿਆ ਚਮਕੌਰ ਦੀ ਜੰਗ ਦੇ ਵਿੱਚ। ਤੇ ਸੱਚਮੁੱਚ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਤੀਰ ਦੇ ਨਾਲ ਜਦੋਂ ਲੜਾਈ ਹੁੰਦੀ ਹੈ, ਇੱਕ ਤੀਰ ਮਾਰਿਆ ਜਾਂਦਾ ਜਿਹਦੇ ਵਿੱਚ ਮਲੇਰਕੋਟਲੇ ਵਾਲਾ ਜਿਹੜਾ ਨਵਾਬ ਸੀ ਉਹਦਾ ਭਰਾ ਮਾਰਿਆ ਗਿਆ ਸੀ, ਤੇ ਉਹਨੂੰ ਕਿਹਾ ਜਾਂਦਾ ਕਿ ਤੁਹਾਡਾ ਭਰਾ ਮਾਰਿਆ ਇਹਨਾਂ ਦੇ ਪਿਤਾ ਨੇ ਤੇ ਹੁਣ ਤੁਸੀਂ ਬਦਲਾ ਲੈ ਸਕਦੇ ਹੋ। ਤੇ ਸ਼ੇਰ ਮੁਹੰਮਦ ਨਵਾਬ ਜਿਹੜਾ ਮਲੇਰਕੋਟਲੇ ਵਾਲਾ ਸੀ ਉਹਦਾ ਜਵਾਬ ਕੀ ਹੁੰਦਾ ਹੈ ਕਿ ਗੋਬਿੰਦ ਸਿੰਘ ਨੇ ਮੇਰਾ ਭਰਾ ਜਿਹੜਾ ਉਹ ਮਾਰਿਆ ਸੀ, ਤੇ ਜਿੱਦੇ ਗੋਬਿੰਦ ਸਿੰਘ ਮਿਲ ਗਿਆ, ਉਹਨਾਂ ਗੁਰੂ ਸ਼ਬਦ ਨਹੀਂ ਵਰਤਿਆ ਉਹਨੂੰ, ਕਹਿੰਦਾ ਜਦੋਂ ਗੋਬਿੰਦ ਸਿੰਘ ਮਿਲ ਗਿਆ ਉਹਦੇ ਨਾਲ ਮੈਂ ਟੱਕਰ ਜ਼ਰੂਰ ਲਵਾਂਗਾ ਜੰਗ ਦੇ ਮੈਦਾਨ ਦੇ ਵਿੱਚ, ਉਹਦੇ ਤੋਂ ਬਦਲਾ ਜ਼ਰੂਰ ਲਵਾਂਗਾ ਆਪਦੇ ਭਰਾ ਦਾ, ਪਰ ਇਹਨਾਂ ਮਾਸੂਮਾਂ ਦਾ ਕੀ ਕਸੂਰ ਆ। ਤੇ ਉਹ ਕੀ ਕਰਦਾ, ਉਹ ਕਚਹਿਰੀ ਚੋਂ ਉੱਠ ਕੇ ਬਾਹਰ ਚਲਾ ਜਾਂਦਾ ਹੈ।
ਹਾ ਦਾ ਨਾਅਰਾ ਮਲੇਰਕੋਟਲੇ ਵਾਲੇ ਨਵਾਬ ਨੇ ਇਸ ਤਰ੍ਹਾਂ ਮਾਰਿਆ ਸੀ, ਕਚਹਿਰੀ ਚੋਂ ਬਾਹਰ ਚਲੇ ਗਏ ਸੀ ਉੱਠ ਕੇ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਕੋਈ ਵੀ ਜੁਰਮ ਸਾਬਤ ਨਹੀਂ ਹੁੰਦਾ, ਫਿਰ ਸਮਝ ਨਹੀਂ ਆਉਂਦੀ ਹੁਣ ਕੀ ਕੀਤਾ ਜਾਵੇ। ਉੱਥੇ ਇੱਕ ਸੁੱਚਾ ਨੰਦ, ਸੁੱਚਾ ਨੰਦ ਮੁਸਲਿਮ ਨਹੀਂ ਸੀ ਉਹ, ਉਹ ਹਿੰਦੂ ਪਰਿਵਾਰ ਦੇ ਵਿੱਚੋਂ ਸੀ। ਤੇ ਸੁੱਚਾ ਨੰਦ ਕਹਿੰਦਾ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੁਸੀਂ ਕੀ ਕਰੋਗੇ? ਤੇ ਛੋਟੇ ਸਾਹਿਬਜ਼ਾਦਿਆਂ ਦਾ ਜਵਾਬ ਹੁੰਦਾ ਕਿ ਅਸੀਂ ਆਪਣੇ ਪਿਤਾ ਨੂੰ, ਆਪਣੇ ਭਰਾਵਾਂ ਨੂੰ ਲੱਭਾਂਗੇ ਤੇ ਸਿੱਖ ਕੌਮ ਨੂੰ ਇਕੱਠੀ ਕਰਾਂਗੇ ਤੇ ਅਸੀਂ ਤੁਹਾਡੇ ਨਾਲ ਲੜਾਈ ਕਰਾਂਗੇ। ਉਹ ਕਹਿੰਦੇ ਜੇ ਤੁਹਾਨੂੰ ਫੇਰ ਫੜ ਲਿਆ ਜਾਵੇ? ਉਹ ਕਹਿੰਦਾ ਫੇਰ ਜਦੋਂ ਤੁਸੀਂ ਛੱਡਿਆ ਸੀ ਫੇਰ ਫੌਜ ਇਕੱਠੀ ਕਰਕੇ ਫੇਰ ਤੁਹਾਡੇ ਨਾਲ ਲੜਾਂਗੇ, ਅਸੀਂ ਸਿੱਖਾਂ ਨੂੰ ਇਕੱਠੇ ਕਰਕੇ ਤੁਹਾਡੇ ਨਾਲ ਇੱਕ ਲੜਾਈ ਕਰਾਂਗੇ। ਕਹਿੰਦਾ ਕਦੋਂ ਤੱਕ? ਕਹਿੰਦਾ ਜਦੋਂ ਤੱਕ ਜੁਰਮ ਖਤਮ ਨਹੀਂ ਹੋ ਜਾਂਦਾ, ਜਦੋਂ ਤੱਕ ਜ਼ਾਲਮ ਦਾ ਨਾਸ਼ ਨਹੀਂ ਹੋ ਜਾਂਦਾ, ਅਸੀਂ ਲੜਦੇ ਰਵਾਂਗੇ ਵਾਰ-ਵਾਰ। ਤੇ ਉਸ ਤੋਂ ਬਾਅਦ ਇੱਕ ਆਵਾਜ਼ ਉੱਠਦੀ ਹੈ ਕਚਹਿਰੀ ਚੋਂ, ਬਾਗੀ ਬਾਗੀ, ਹਕੂਮਤ ਦੇ ਬਾਗੀ। ਤੇ ਜਿਹੜਾ ਉਹਨਾਂ ਨੂੰ ਫਤਵਾ ਕਾਜ਼ੀ ਵੱਲੋਂ ਸੁਣਾ ਦਿੱਤਾ ਜਾਂਦਾ ਕਿ ਇਹਨਾਂ ਨੂੰ ਨੀਹਾਂ 'ਚ ਚਿਣ ਦਿਓ। ਬਾਰਾਂ ਪੋਹ ਨੂੰ ਇਹ ਫਤਵਾ ਸੁਣਾਇਆ ਜਾਂਦਾ। ਉਸ ਤੋਂ ਬਾਅਦ ਉਹ ਠੰਡੇ ਬੁਰਜ ਦੇ ਵਿੱਚ ਵਾਪਸ ਆਉਂਦੇ ਆ ਤੇ ਤੇਰਾਂ ਪੋਹ ਨੂੰ ਜਿਹੜਾ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ। ਇਹ ਇੱਕ ਕਹਾਣੀ ਇਹ ਹੋ ਗਈ। ਬਟ ਇਸ ਦੇ ਵਿਚਕਾਰ ਜਿਹੜੀ ਗਿਆਰਾਂ ਤੇ ਬਾਰਾਂ ਪੋਹ ਦੋ ਦਿਨ ਆ ਨਾ, ਉਹਨਾਂ ਨੂੰ ਸਜ਼ਾਵਾਂ ਹੋਰ ਵੀ ਦਿੱਤੀਆਂ ਗਈਆਂ, ਜਿਹੜੀਆਂ ਅਸੀਂ ਜੇ ਉਹਨਾਂ ਬਾਰੇ ਪੜ੍ਹਨਾ ਤੇ ਇੱਕ ਬ੍ਰਿਜ ਭਾਸ਼ਾ ਦੀ ਕਿਤਾਬ ਹੈਗੀ ਆ ਦੁੰਨਾ ਸਿੰਘ ਹੰਡੂਰੀਆ ਦੀ ਲਿਖੀ ਹੋਈ ਕਥਾ ਗੁਰਸੂਤਨ ਕੀ, ਅਤੇ ਜਾਂ ਜੇ ਤੁਸੀਂ ਡਾਕਟਰ ਗੰਡਾ ਸਿੰਘ ਨੂੰ ਪੜ੍ਹੋਗੇ ਸਾਕਾ ਸਰਹੰਦ ਦੇ ਬਾਰੇ ਵਿੱਚ, ਉਹਨਾਂ ਦੋਵਾਂ ਵਿਦਵਾਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਬੜੀਆਂ ਐਗਜ਼ਾਮਪਲਾਂ, ਬੜੇ ਉਹ ਭਰਪੂਰ ਜਾਣਕਾਰੀ ਜਿਹੜੀ ਆਪਾਂ ਨੂੰ ਦਿੱਤੀ ਆ। ਉਹ ਕੀ ਲਿਖਦੇ ਆ, ਜੇ ਤੁਸੀਂ ਕਥਾ ਗੁਰਸੂਤਨ ਕੀ ਪੜ੍ਹੋਗੇ ਉਹਦੇ ਵਿੱਚ ਇੱਥੋਂ ਤੱਕ ਲਿਖਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨਾ ਨੰਗੇ ਪਿੰਡੇ, ਜਿਹੜੀ ਤੂਤ ਦੀ ਸ਼ਮਕ ਹੁੰਦੀ ਹੈ, ਖਮਚੀ ਆਪਾਂ ਕਹਿ ਦਿੰਦੇ ਆ, ਤੂਤ ਦੀ ਪਤਲੀ ਜਿਹੀ ਛਟੀ, ਉਹਦੇ ਨਾਲ ਮਾਰਿਆ ਵੀ ਗਿਆ ਸੀ। ਤੇ ਜਿਹੜਾ ਉਹਨਾਂ ਦੇ ਪਿੰਡਾ ਸੀ ਨਾ, ਉਹਦੇ ਤੇ ਨੀਲ ਤੇ ਨਿਸ਼ਾਨ ਪੈ ਗਏ ਸੀ ਠੰਡ ਦੇ ਵਿੱਚ, ਉਹਨਾਂ ਨੂੰ ਮਾਰਿਆ ਗਿਆ ਸੀ। ਤੇ ਡਾਕਟਰ ਗੰਡਾ ਸਿੰਘ ਨੇ ਇੱਥੋਂ ਤੱਕ ਲਿਖਿਆ ਕਿ ਜਿਹੜੀਆਂ ਉਂਗਲਾਂ ਦੇ ਵਿੱਚ ਇੱਥੇ ਹੁੰਦੀਆਂ ਨਾ, ਇਹਨਾਂ ਜਗ੍ਹਾ ਦੇ ਉੱਤੇ ਪਲੀਤਾ, ਪਲੀਤਾ ਕਿਹਾ ਜਾਂਦਾ, ਇੱਕ ਰੱਸੀ ਟਾਈਪ ਕਹਿ ਲਓ ਜਾਂ ਇੱਕ ਰੂੰ ਕਹਿ ਲਓ, ਜਿਹੜੀ ਉਹਦੇ 'ਚ ਤੇਲ 'ਚ ਭਿੱਜੀ ਹੋਵੇ, ਬਰੂਦ ਨੂੰ ਤੋਹਫਾਂ ਜਾਂ ਚਲਾਉਣ ਲਈ ਵਰਤੀ ਜਾਂਦੀ ਸੀ, ਉਹਨੂੰ ਪਲੀਤਾ ਕਹਿੰਦੇ ਸੀ। ਪਲੀਤੇ ਉਹਨਾਂ ਦੀਆਂ ਉਂਗਲਾਂ ਦੇ ਵਿਚਕਾਰ ਰੱਖ ਕੇ ਉਹ ਪਲੀਤਿਆਂ ਨੂੰ ਅੱਗ ਲਾਈ ਜਾਂਦੀ ਆ। ਇਹ ਵੀ ਸਜ਼ਾ ਜਿਹੜੀ ਉਹ ਦਿੱਤੀ ਜਾਂਦੀ ਆ। ਤੇ ਦੁੰਨਾ ਸਿੰਘ ਹੰਡੂਰੀਆ ਦੇ ਇੱਕ ਹੋਰ ਕਥਨ ਮੁਤਾਬਕ ਉਹਨਾਂ ਨੂੰ ਇੱਕ ਪਿੱਪਲ ਦਾ ਦਰਖਤ ਦੇ ਨਾਲ ਬੰਨ੍ਹ ਕੇ, ਤੇ ਹੋ ਸਕਦਾ ਪਿੱਪਲ ਦਾ ਦਰਖਤ ਉਹੀ ਹੋਵੇ ਜਿਹੜਾ ਠੰਡੇ ਬੁਰਜ ਦੇ ਬਿਲਕੁਲ ਨਾਲ ਸੀਗਾ, ਇੱਕ ਪਿੱਪਲ ਦੇ ਦਰਖਤ ਨਾਲ ਬੰਨ੍ਹ ਕੇ ਉਹਨਾਂ ਨੂੰ ਜਿਹੜੀਆਂ ਗਲੇਲ ਹੁੰਦੀ ਆ, ਆਪਾਂ ਗਲੇਲ ਦੇ ਨਾਲ ਇੱਕ ਗੁਲੇਲੇ ਜਾਂ ਉਹ ਵੱਟੇ ਉਹਨਾਂ ਨੂੰ ਮਾਰੇ ਜਾਂਦੇ ਆ। ਇਹ ਸਜ਼ਾ ਵੀ ਜਿਹੜੀ ਸਾਹਿਬਜ਼ਾਦਿਆਂ ਨੂੰ ਦਿੱਤੀ ਜਾਂਦੀ ਆ। ਤੇ ਜੇ ਤੁਸੀਂ ਬੰਸਾਵਾਲੀ ਪੜ੍ਹੋਗੇ ਉਹਦੇ ਵਿੱਚ ਘਟਨਾ ਦਾ ਜ਼ਿਕਰ ਮਿਲਦਾ ਕਿ ਜਦੋਂ ਦੀਵਾਰ ਦੇ ਵਿੱਚ ਸਾਹਿਬਜ਼ਾਦੇ ਚਿੰਨ੍ਹ ਦਿੱਤੇ ਗਏ ਸੀ ਤੇ ਦੀਵਾਰ ਗਿਰ ਗਈ, ਉਸ ਤੋਂ ਬਾਅਦ ਦੀਵਾਰ ਡਿੱਗ ਪਈ ਤੇ ਉਹ ਬੇਹੋਸ਼ ਸੀਗੇ।
ਜਦੋਂ ਹੋਸ਼ ਦੇ ਵਿੱਚ ਆਉਂਦੇ ਉਹਨਾਂ ਨੂੰ ਫਿਰ ਪੁੱਛਿਆ ਜਾਂਦਾ ਕਿ ਤੁਸੀਂ ਦੀਨ ਆ ਜਿਹੜਾ ਕਬੂਲ ਕਰ ਲਓ, ਤੇ ਉਹ ਜਵਾਬ ਦਿੰਦੇ ਆ ਦੀਨ ਕਬੂਲ ਨਹੀਂ ਕਰਦੇ। ਉਸ ਤੋਂ ਬਾਅਦ ਜਿਹੜੇ ਦੋ ਜਲਾਦ ਹੁੰਦੇ ਆ, ਸ਼ਾਸ਼ਲ ਬੇਗ ਤੇ ਵਾਸ਼ਲ ਬੇਗ, ਉਹ ਕੀ ਕਰਦੇ ਆ, ਉਹਨਾਂ ਨੂੰ ਗੋਡਿਆਂ ਥੱਲੇ ਨੱਪ ਕੇ ਉਹਨਾਂ ਨੂੰ ਜ਼ਿਬਾ ਕਰਦੇ ਆ। ਇਸ ਜਗ੍ਹਾ ਤੇ ਜਿਹੜਾ ਉਹ ਚਾਕੂ ਫੇਰਨਾ, ਜਿਵੇਂ ਮੁਸਲਿਮ ਕੰਟਰੀਆਂ 'ਚ ਜੇ ਤੁਸੀਂ ਕਦੇ ਗਏ ਹੋ, ਤੁਸੀਂ ਦੇਖਿਓ ਬਲੀ ਦੇਣ ਦਾ ਜਿਹੜਾ ਰਿਵਾਜ਼ ਆ ਉਹਨਾਂ ਦੇ, ਉਹ ਬਲੀ ਦਿੰਦੇ ਆ ਮੁਸਲਿਮ, ਇੱਥੋਂ ਚਾਕੂ ਫੇਰਦੇ ਰਹਿੰਦੇ ਆ ਤੇ ਨਾਲ ਕਲਮਾ ਜਿਹੜਾ ਪੜ੍ਹਦੇ ਰਹਿੰਦੇ ਆ, ਉਹਨੂੰ ਜ਼ਿਬਾ ਕਰਨਾ ਕਹਿੰਦੇ ਆ। ਸਾਹਿਬਜ਼ਾਦਿਆਂ ਨੂੰ ਜ਼ਿਬਾ ਕੀਤਾ ਗਿਆ ਸੀ ਤੇ ਬੰਸਾਵਾਲੀ ਦੇ ਵਿੱਚ ਉਹਦਾ ਟਾਈਮ ਵੀ ਲਿਖਿਆ ਹੋਇਆ, ਪੌਣੇ ਗਿਆਰਾਂ ਤੋਂ ਲੈ ਕੇ ਸਾਢੇ ਗਿਆਰਾਂ ਦੇ ਵਿੱਚ ਜਿਹੜਾ ਉਹ ਜ਼ਿਬਾ ਕੀਤਾ ਜਾਂਦਾ ਹੈ। ਤੇ ਜਿਹੜਾ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਸੀਗਾ, ਜਿਹੜੇ ਉਹਨਾਂ ਦੀ ਪ੍ਰਾਣ ਤਿਆਗਣ ਦਾ ਜਿਹੜਾ ਟਾਈਮ ਉਹਦੇ ਵਿੱਚ ਦਰਜ ਆ ਉਹ ਹੈਗਾ ਢਾਈ ਮਿੰਟ ਦੇ ਕਰੀਬ, ਬਟ ਸਾਹਿਬਜ਼ਾਦਾ ਜਿਹੜਾ ਫਤਿਹ ਸਿੰਘ ਸੀ ਉਹ ਪੂਰੇ ਬਾਰਾਂ ਮਿੰਟ ਜਿਹੜੇ ਪੈਰ ਆ ਉਹ ਮਾਰਦੇ ਰਹਿੰਦੇ ਆ, ਯਾਨੀ ਕਿ ਜਿਹੜੀ ਉਹਨਾਂ ਦੇ ਸਰੀਰ ਦੇ ਵਿੱਚੋਂ ਜਾਨ ਨਿਕਲਦੀ ਆ ਉਹਨੂੰ ਬਾਰਾਂ ਮਿੰਟ ਲੱਗਦੇ ਆ, ਤੇ ਜਿਹੜਾ ਉਹਨਾਂ ਦਾ ਪੂਰਾ ਜਿਸਮ ਸੀ ਉਹ ਖੂਨ ਨਾਲ ਭਰ ਜਾਂਦਾ ਜਦੋਂ ਉਹ ਤੜਫਦੇ ਆ। ਸੋ ਇਹ ਬੰਸਾਵਾਲੀ ਦੇ ਵਿੱਚ ਸਾਰੇ ਰਿਕਾਰਡ ਆ ਜਿਹੜੇ ਤੁਹਾਨੂੰ ਮਿਲ ਜਾਣਗੇ। ਸੋ ਇਹ ਸੀਗੀ ਜਾਣਕਾਰੀ ਉਸ ਤੋਂ ਅੱਗੇ ਦੀ ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਮਾਤਾ ਗੁਜ਼ਰੀ ਦੇ ਸਫ਼ਰ ਦੇ ਉੱਤੇ। ਸੋ ਇਸ ਤੋਂ ਅੱਗੇ ਇੱਦਾਂ ਸੀ ਜਿਹੜੀ ਉਹਨਾਂ ਦੀ ਸ਼ਹੀਦੀ ਹੋਈ ਆ। ਤੇ ਜੇ ਤੁਸੀਂ ਗਿਆਨੀ ਗਿਆਨ ਸਿੰਘ ਦੀ ਸਿੱਖ ਤਵਾਰੀਖ ਪੜ੍ਹਦੇ ਹੋ ਤੇ ਉਹਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਲਿਖਿਆ ਕਿ ਜਿਹੜੀ ਮਾਤਾ ਗੁਜ਼ਰੀ ਸੀ ਨਾ, ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ ਸੀ। ਤੇ ਕੁਛ ਇਤਿਹਾਸਕਾਰਾਂ ਦਾ ਕਹਿਣਾ ਕਿ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਪ੍ਰਾਣ ਤਿਆਗ ਗਏ ਸੀ ਜਦੋਂ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਸੀ। ਤੇ ਇੱਕ ਦੋ ਕਥਾਵਾਚਕ, ਮੈਂ ਨਾਂ ਨਹੀਂ ਲੈਣਾ, ਮੈਂ ਕਿਸੇ ਦੀਵਾਨ ਸੁਣ ਰਿਹਾ ਸੀ, ਉਹਨਾਂ ਨੇ ਤਾਂ ਇੱਥੋਂ ਤੱਕ ਵੀ ਸੁਣਾਤਾ ਕਿ ਮਾਤਾ ਗੁਜ਼ਰੀ ਜੀ ਠੰਡੇ ਬੁਰਜ 'ਚ ਸਾਹਿਬਜ਼ਾਦਿਆਂ ਨੂੰ ਦੇਖ ਰਹੇ ਸੀ, ਜਦੋਂ ਉਹ ਦਿਸਣੋਂ ਹਟ ਗਏ, ਉਹਨਾਂ ਦੀ ਕੰਧ ਜਿਹੜੀ ਸਿਰ ਤੋਂ ਉੱਪਰ ਚਲੀ ਗਈ, ਉਹਨਾਂ ਨੇ ਬੁਰਜ ਤੋਂ ਛਲਾਂਗ ਲਗਾਤੀ। ਪਤਾ ਨਹੀਂ ਅਸੀਂ ਕਿਉਂ ਸਾਡੀਆਂ ਜਿਹੜੀਆਂ ਯੋਧਿਆਂ ਦੀਆਂ ਕੁਰਬਾਨੀਆਂ ਉਹਨੂੰ ਅਸੀਂ ਮਿਟਾਉਣ ਤੇ ਤੁਲੇ ਹੋਏ ਹਾਂ। ਤਾਂ ਭਾਈ ਮਨੀ ਸਿੰਘ ਬਾਰੇ ਵੀ ਮੈਂ ਕਈਆਂ ਤੋਂ ਸੁਣਿਆ ਜੀ, ਕਹਿੰਦੇ ਉਹਨੂੰ ਸ਼ਰਾਫ ਹੋਇਆ ਵਿਆ ਸੀ, ਭਾਈ ਮਨੀ ਸਿੰਘ ਨੂੰ ਤੁਹਾਡਾ ਬੰਦ ਬੰਦ ਕੱਟਿਆ ਜਾਊਗਾ। ਯਾਰ ਕਿਸ ਗੱਲ ਦਾ ਸ਼ਰਾਫ? ਅਸੀਂ ਕਿਉਂ ਆਪਦੇ ਸ਼ਹੀਦਾਂ ਨੂੰ ਜਿਹੜਾ ਭੁਲਾਉਣ ਦਾ ਯਤਨ ਕਰ ਰਹੇ ਹਾਂ? ਤੇ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਉਹ ਮੈਂ ਕਈ ਪ੍ਰਚਾਰਕਾਂ ਤੋਂ ਸੁਣਿਆ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਕਿ ਤੁਸੀਂ ਵਿਆਹ ਨਾ ਕਰਾਇਓ, ਤੇ ਉਹਨਾਂ ਨੇ ਵਿਆਹ ਕਰਾ ਲਿਆ ਸੀ, ਇੱਦਾਂ ਹੋਇਆ ਸੀ। ਪਤਾ ਨਹੀਂ ਅਸੀਂ ਕਿੱਥੋਂ ਮਨ ਘੜਤ ਇੱਦਾਂ ਦੀਆਂ ਕਹਾਣੀਆਂ ਸਾਡੇ 'ਚ ਭਰ ਦਿੱਤੀਆਂ ਜਾਂਦੀਆਂ ਤੇ ਸਾਡੇ ਬਹੁਤੇ ਲੋਕ ਉਹਨਾਂ ਕਹਾਣੀਆਂ ਨੂੰ ਸੱਚ ਮੰਨ ਲੈਂਦੇ ਆ। ਪਰ ਜੇ ਸਿੱਖ ਤਵਾਰੀਖ ਪੜ੍ਹੋਗੇ, ਸਿੱਖ ਤਵਾਰੀਖ ਦੇ ਵਿੱਚ ਜ਼ਿਕਰ ਮਿਲਦਾ ਕਿ ਮਾਤਾ ਗੁਜ਼ਰੀ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਸੀ। ਸੋ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਸ਼ਿਸ਼ਕਾਰ ਹੋਇਆ, ਉਹ ਕਿਹਨਾਂ ਨੇ ਕੀਤਾ, ਉਹ ਸਾਰਿਆਂ ਨੂੰ ਪਤਾ ਕਿ ਦੀਵਾਨ ਟੋਡਰਮਲ ਜੀ ਨੇ। ਤੇ ਦੀਵਾਨ ਟੋਡਰਮਲ ਤੇ ਆਪਾਂ ਬਹੁਤ ਜਲਦ ਇੱਕ ਵੀਡੀਓ ਲੈ ਕੇ ਆ ਰਹੇ ਹਾਂ, ਉਹ ਵੀ ਵੀਡੀਓ ਬਣਾਈ ਹੋਈ ਆ ਕਿ ਉਹ ਕੌਣ ਸੀ ਤੇ ਸ਼ਿਸ਼ਕਾਰ ਉਹਨਾਂ ਨੇ ਕਿੱਦਾਂ ਕੀਤਾ ਸੀ।
ਤੇ ਕਿੰਨੀਆਂ ਮੋਹਰਾਂ ਚਿਣੀਆਂ ਸੀ ਤੇ ਉਹਨਾਂ ਦਾ ਪਿਛੋਕੜ ਕੀ ਸੀ ਸਾਰੇ ਕਾਸੇ ਦੇ ਉੱਤੇ। ਸੋ ਬਹੁਤ ਜਲਦ ਮਿਲਦੇ ਹਾਂ ਆਪਾਂ ਉਸ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਤੁਸੀਂ ਮੈਨੂੰ ਦਿਓ ਆਗਿਆ। ਤੇ ਜੇ ਵੀਡੀਓ ਚੰਗੀ ਲੱਗੇ ਉਹਨੂੰ ਅੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਉਹਨਾਂ ਮਹਾਨ ਸ਼ਹੀਦਾਂ ਦੇ ਨਾਂ ਤੇ ਇੱਕ ਕਮੈਂਟ ਦੇ ਵਿੱਚ ਵਾਹਿਗੁਰੂ ਜਾਂ ਧੰਨ ਦਸ਼ਮੇਸ਼ ਪਿਤਾ ਜ਼ਰੂਰ ਲਿਖਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।